ਵੱਡੀ ਕਾਮਯਾਬੀ ਦਰਜ ਕੀਤੀ ਹੈ। ਦੱਸ ਦਈਏ ਕਿ Malerkotla ਦੀ ਰਹਿਣ ਵਾਲੀ ਇੱਕ ਲੜਕੀ ਅਤੇ ਇੱਕ ਪੁਰਸ਼ ਵੀਜ਼ਾ ਲਗਾਉਣ ਦੇ ਲਈ ਅਕਸਰ ਦਿੱਲੀ ਪਾਕਿਸਤਾਨ ਹਾਈ ਕਮਿਸ਼ਨ ਦੇ ਕੋਲ ਅਰਜ਼ੀ ਲੈ ਕੇ ਜਾਂਦੇ ਸਨ। ਉੱਥੇ ਹੀ ਇੱਕ ਪਾਕਿਸਤਾਨ ਦੇ ਹਾਈ ਕਮਿਸ਼ਨ ਦੇ ਮੁਲਾਜ਼ਮ ਦੇ ਨਾਲ ਇਹਨਾਂ ਦੀ ਮੁਲਾਕਾਤ ਇੰਨੀ ਜ਼ਿਆਦਾ ਵੱਧ ਗਈ ਕਿ ਦਿੱਲੀ ਪਾਕਿਸਤਾਨ ਹਾਈ ਕਮਿਸ਼ਨ ਦੇ ਦਫ਼ਤਰ ਦਾ ਮੁਲਾਜ਼ਮ ਇਹਨਾਂ ਦੇ ਨਾਲ ਲਗਾਤਾਰ ਗੱਲਬਾਤ ਕਰਦਾ ਤੇ ਆਨਲਾਈਨ ਪੈਸੇ ਵੀ ਭੇਜਦਾ, ਜੋ ਕਿ ਇਹਨਾਂ ਵੱਲੋਂ ਅੱਗੇ ਟ੍ਰਾਂਸਫਰ ਵੀ ਕੀਤੇ ਜਾਂਦੇ। ਐਸਐਸਪੀ ਦੇ ਵੱਲੋਂ ਡੂੰਘਾਈ ਨਾਲ ਜਾਂਚ ਪੜਤਾਲ ਕਰਨ ਤੇ ਪਾਇਆ ਗਿਆ ਕਿ ਇਹਨਾਂ ਦੋਹਾਂ ਵਿਅਕਤੀਆਂ ਦੇ ਵੱਲੋਂ ਦੇਸ਼ ਦੀ ਸੁਰੱਖਿਆ ਨੂੰ ਸੇਧ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਅਤੇ ਇੱਕ ਪੁਰਸ਼ ਸ਼ਾਮਿਲ ਹੈ ਤੇ ਤੀਸਰਾ ਵਿਅਕਤੀ ਦਿੱਲੀ ਪਾਕਿਸਤਾਨ ਹਾਈ ਕਮਿਸ਼ਨ ਦਾ ਮੁਲਾਜ਼ਮ ਸ਼ਾਮਿਲ ਹੈ, ਜਿਸ ਦੇ ਆਧਾਰ ਤੇ ਇਹਨਾਂ ਦੇ ਵੱਲੋਂ ਸਿਟੀ Malerkotla ਥਾਣੇ ਅੰਦਰ FIR ਦਰਜ ਕੀਤੀ ਗਈ ਹੈ ਤੇ ਦੋਹਾਂ Malerkotla ਦੇ ਨਾਗਰਿਕਾਂ ਦਾ ਰਿਮਾਂਡ ਚੱਲ ਰਿਹਾ ਹੈ, ਜਿਨ੍ਹਾਂ ਤੋਂ ਡੂੰਘਾਈ ਦੇ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ Malerkotla ਪੁਲਿਸ ਨੇ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ 8 ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ 32 ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ। ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ ਵਿੱਚ ਜਦੋਂ ਮੋਬਾਈਲ ਉਹਦੇ ਦੇਖੇ, ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚ ਆਈ ਸੀਗੀ। ਉਸ ਤੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ 20,000 ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਵਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸ਼ੇਅਰ ਕੀਤੇ ਗਏ ਆ। ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਹਨੇ ਪੈਸੇ ਪਵਾਏ ਸੀਗੇ ਤੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ, ਜਿਹੜੇ ਕਿ ਸਾਡੇ ਕੋਲੇ ਕੱਲ੍ਹ ਤੱਕ ਰਿਮਾਂਡ ਤੇ ਹੈ। ਤੇ ਇਹਦੇ ਵਿੱਚ ਟੋਟਲ 3 ਬੰਦੇ ਅਸੀਂ ਨੋਮੀਨੇਟ ਕੀਤੇ ਆ ਤੇ ਅੱਗੋਂ ਜਿਹੜੇ ਵੀ ਰਿਮਾਂਡ ਤੇ ਉਹ ਗੱਲਬਾਤ ਆਊਗੀ, ਉਹ ਡਿਟੇਲ 'ਚ ਪੁੱਛ ਕੇ ਅੱਗੇ ਅਸੀਂ ਇਹਦਾ ਖੁਲਾਸਾ ਕਰਾਂਗੇ।
ਸਰ, ਜੇ ਆਪਾਂ ਗੱਲ ਕਰੀਏ, ਕਿਹੜੀਆਂ ਅਜਿਹੀਆਂ ਜਾਣਕਾਰੀਆਂ ਸਨ ਜਿਹੜੀਆਂ ਲੀਕ?
ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ, ਕੋਈ ਐਸਟੈਬਲਿਸ਼ਮੈਂਟਸ ਹੈ, ਕੋਈ ਆਰਮੀ ਐਸਟੈਬਲਿਸ਼ਮੈਂਟਸ ਹੈ, ਕੋਈ ਏਅਰ ਫੋਰਸ ਹੈ, ਜਗਰਾਉਂ ਦੇ ਨੇੜੇ ਆਪਣਾ ਏਅਰ ਫੋਰਸ ਸਟੇਸ਼ਨ ਹੈਗਾ, ਫਿਰ ਆਪਣੇ ਬਰਨਾਲੇ ਹੈ, ਕੋਈ ਬਠਿੰਡੇ, ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ, ਉਦਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਸੀਗੇ।
ਸਰ, ਹਾਈ ਕਮਿਸ਼ਨ ਦਾ ਵੀ ਕੋਈ ਅਧਿਕਾਰੀ ਇਹਦੇ ਵਿੱਚ?
ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ ਪਾਕਿਸਤਾਨ ਹਾਈ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਸੀਗਾ ਉੱਥੇ ਜਿਹੜਾ ਕੰਮ ਕਰ ਰਿਹਾ ਸੀਗਾ, ਉਹ ਹੀ ਇਹਨੂੰ ਮੇਨ ਇਹਨੂੰ ਇਹਦੇ ਨਾਲ ਸਾਰਾ ਸੰਪਰਕ ਸੀਗਾ ਤੇ ਜੋ ਜੋ ਜਿਵੇਂ ਉਹ ਕਹਿੰਦਾ ਸੀਗਾ ਉਹਦੇ ਪੈਸੇ ਪਾਉਂਦਾ ਸੀ, ਉਸ ਹਿਸਾਬ ਨਾਲ ਇਹ ਕੰਮ ਕਰਦੇ ਸੀ।
ਸਰ, ਟ੍ਰਾਂਜੈਕਸ਼ਨਾਂ ਕਿੰਨੀਆਂ ਹੋਈਆਂ, ਕੀ ਫੋਨ ਚੋਂ ਮਿਲਿਆ, ਰਿਮਾਂਡ ਤੋਂ?
ਹਜੇ ਤੱਕ ਟੋਟਲ 20-30 ਹਜ਼ਾਰ ਦੀ ਜਿਹੜੀ ਹੈਗੀ ਹੈ ਟ੍ਰਾਂਜੈਕਸ਼ਨ ਕਲੀਅਰ ਹੋਈ ਹੈ। ਜਿਹਦੇ ਕੋਲੋਂ 20,000 ਜਿਹਦੇ ਕੋਲ ਆਇਆ ਸੀ, ਉਹ ਅਸੀਂ ਬੰਦਾ ਅਰੈਸਟ ਕਰ ਲਿਆ। ਹੁਣ ਕੱਲ ਅਸੀਂ ਬੈਂਕਸ ਦੇ ਵਿੱਚ ਡਿਟੇਲ ਜਿਹੜੇ UPI ਜਿਹੜੇ ਅੱਗੇ ਪੈਸੇ ਗਏ ਆ, ਉਹਦੀ ਡਿਟੇਲ ਦੇ ਵਿੱਚ ਪਤਾ ਕਰਕੇ ਜਿਹੜੇ ਹੋਰ ਕੌਣ-ਕੌਣ ਬੰਦੇ ਦੇ ਵਿੱਚ ਹੈ, ਫਿਰ ਅੱਗੇ ਦੀ।